ਚੋਣ ਕੰਪੇਨ ਦਾ ਆਗਾਜ਼ ਸੁਖਪਾਲ ਸਿੰਘ ਖਹਿਰਾ ਕਰਨ ਜਾ ਰਹੇ ਨੇ। Aam Aadmi Party ਜਿਹੜੀ ਹੈ ਉਹ ਸੰਗਰੂਰ ਸੀਟ ਨੂੰ, Bhagwant Maan ਸੰਗਰੂਰ ਸੀਟ ਨੂੰ ਆਪਣੀ ਰਾਜਧਾਨੀ ਜਿਹੜੀ ਆ ਉਹ ਮੰਨਦੇ ਨੇ। ਭਗਵੰਤ ਮਾਨ ਦੇ ਕੁਝ ਸਾਥੀ ਰਹੇ ਲੋਕ ਵੀ ਜਿਹੜੇ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ ਨਿੱਤਰੇ ਨੇ।
ਮੈਂ ਤਾਂ ਉਦੋਂ ਖਹਿੜਾ ਛੱਡਿਆ ਜੀ ਭਗਵੰਤ ਮਾਨ ਦਾ, ਜਦੋਂ ਬਰਗਾੜੀ ਇਹ ਦਾਰੂ ਪੀ ਕੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਸਟੇਜ ਤੇ ਚੜ੍ਹ ਗਏ ਸੀ।
Aam Aadmi Party ਵਿੱਚ ਹੁੰਦਾ ਸੀਗਾ ਜੀ, ਮੈਂ ਜ਼ਿਲ੍ਹਾ ਪ੍ਰਧਾਨ ਤੇ ਬਤੌਰ ਅਸਤੀਫਾ ਦਿੱਤਾ ਹੈਗਾ।
ਗੱਲ ਬੜੀ ਉੱਡੀ ਸੀਗੀ ਕਿ ਭਗਵੰਤ ਮਾਨ ਜਿਹੜੇ ਆ ਉਹ ਬਰਗਾੜੀ ਦਾਰੂ ਪੀ ਕੇ ਚਲੇ ਗਏ ਸੀ, ਉਹ ਵਾਕਈ ਗੱਲ ਠੀਕ ਸੀ?
ਉਹ ਜਮਾਂ ਗੱਲ ਠੀਕ ਸੀ ਜੀ। ਬੂਟਾ ਸਿੰਘ ਛੋਟੇਪੁਰ ਜੀ ਨੇ ਮੈਨੂੰ ਤੇ ਸਾਡੇ ਜਿਹੜੇ ਅੱਜ ਦੇ ਐਮਐਲਏ ਗੁਰਤੇਜ ਸਿੰਘ ਸੇਖੋਂ ਤੇ ਮੇਰੇ ਨਾਲ ਵੀਰ ਖੜਾ ਸੰਤਦੀਪ, ਇਹ ਸਾਨੂੰ ਕਿਹਾ ਸੀ ਕਿ ਇਹਨੂੰ ਯਾਰ ਥੱਲੇ ਲੈ ਕੇ ਜਾਓ।
ਕਿ ਪਸੀਨੇ ਦੇ ਵਿੱਚੋਂ ਵੀ ਐਲਕੋਹਲ ਦੀ ਸਮੈਲ ਆ ਰਹੀ ਸੀ।
ਅੱਛਾ, ਫਿਰ ਜਦੋਂ ਤੁਸੀਂ ਥੱਲੇ ਲੈ ਕੇ ਗਏ ਫਿਰ ਕਿੱਥੇ ਛੱਡਿਆ ਭਗਵੰਤ ਮਾਨ ਹੋਰਾਂ ਨੇ?
ਹਾਂਜੀ। ਆ ਗੱਡੀ 'ਚ ਬਾਤ ਆ ਜੀ।
ਗੁਰਤੇਜ ਸਿੰਘ ਸੇਖੋਂ ਨੂੰ ਕੋਈ ਸਹੁੰ ਪਾ ਕੇ ਕਹਿ ਦੇਵੇ ਅੱਜ ਤਾਂ ਭਾਵੇਂ ਉਹਨਾਂ ਕੋਲ ਸਹੁੰ ਪਾ ਦੇ ਵੀ ਨਹੀਂ ਪੀਤੀ ਸੀ, ਇਹਨੇ ਪੀਤੀ ਹੈ। ਉਹ ਖੁਦ ਕੇਜਰੀਵਾਲ ਕੋਲੇ ਕਹਿੰਦਾ ਰਿਹਾ ਵੀ ਇਹਨੇ ਪੀਤੀ ਹੈ।
ਗੁਰਦਿੱਤ ਸਿੰਘ ਸੇਖੋਂ Aam Aadmi Party ਦੇ ਫਰੀਦਕੋਟ ਤੋਂ ਐਮਐਲਏ ਨੇ ਔਰ ਗੁਰਸਿੱਖ ਐਮਐਲਏ ਨੇ, ਤੇ ਫਿਰ ਤੁਹਾਨੂੰ ਲੱਗਦਾ ਕਿ ਉਹ ਹਾਮੀ ਭਰਨਗੇ ਇਸ ਤਰੀਕੇ ਦੇ ਨਾਲ?
ਹਾਂਜੀ। ਉਹ ਗੁਰੂ ਗ੍ਰੰਥ ਸਾਹਿਬ ਦੇ ਹੱਕ 'ਚ ਹਾਮੀ ਭਰੂਗਾ ਕਿ ਭਗਵੰਤ ਮਾਨ ਝੂਠ ਬੋਲੂਗਾ ਜੀ? ਸਹੁੰ ਖਾ ਗਿਆ ਜੀ ਵੀ ਹਾਂ ਵੀ ਇਹ ਅਸੀਂ ਝੂਠ ਕਹਿੰਦੇ, ਜਿਹੜੀ ਮੈਂ ਗੱਲ ਕਹਿ ਰਿਹਾ।
ਵੱਡੀਆਂ ਗੱਲਾਂ ਜਿਹੜੀਆਂ ਤੁਸੀਂ ਕਹਿ ਰਹੇ ਹੋ ਮੁੱਖ ਮੰਤਰੀ ਦੇ,
ਜਿਹੜੀ ਸੱਚਾਈ ਹੈ ਜੀ, ਅਸੀਂ ਤਾਂ ਸੱਚ ਕਹਿ ਰਹੇ ਹਾਂ, ਸੱਚ ਨਾ ਖੜੇ। ਕਿਸੇ ਟਾਈਮ ਅਸੀਂ ਮੁੱਖ ਮੰਤਰੀ ਦੀ ਬੱਲੇ ਬੱਲੇ ਵੀ ਕਰਦੇ ਹੁੰਦੇ ਸੀ।
ਛੋਟੇਪੁਰ ਸਾਹਿਬ ਦੇ ਕਾਲ ਜਦੋਂ ਕੋਲੇ ਗਏ, ਉਹਨਾਂ ਨੇ ਕੰਨ 'ਚ ਇਸ਼ਾਰਾ ਜਿਹੜੀ ਆਵਾਜ਼ ਦਿੱਤੀ ਇਹਨੂੰ ਕਿ ਬਈ ਇਹਦੇ ਪੈਗ ਪੁੱਗ ਲੱਗੇ ਹੋਏ ਆ, ਇਹਦੇ ਪਸੀਨੇ 'ਚੋਂ ਮੁਸ਼ਕ ਮਾਰੀ, ਇਹਨਾਂ ਨੂੰ ਲੈ ਜਾਓ ਥੱਲੇ।
ਤੇ ਹੁਣ ਤੁਸੀਂ ਸੁਖਪਾਲ ਸਿੰਘ ਖਹਿਰਾ ਦੀ?
ਹਾਂਜੀ, ਖਹਿਰਾ ਸਾਹਿਬ ਦੇ ਨਾਲ ਹੈ ਜੀ, ਕਿਉਂਕਿ ਉਹ ਸੱਚ ਦੇ ਨਾਲ ਖੜਦੇ, ਹੱਕ ਦੇ ਸੱਚ ਨਾਲ ਖੜਦੇ।
ਸੰਗਰੂਰ ਤੋਂ ਕਾਂਗਰਸ ਪਾਰਟੀ ਨੇ ਸੁਖਪਾਲ ਸਿੰਘ ਖਹਿਰਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਅੱਜ ਚੋਣ ਕੰਪੇਨ ਦਾ ਆਗਾਜ਼ ਸੁਖਪਾਲ ਸਿੰਘ ਖਹਿਰਾ ਕਰਨ ਜਾ ਰਹੇ ਨੇ। Aam Aadmi Party ਜਿਹੜੀ ਹੈ ਉਹ ਸੰਗਰੂਰ ਸੀਟ ਨੂੰ, ਭਗਵੰਤ ਮਾਨ ਸੰਗਰੂਰ ਸੀਟ ਨੂੰ ਆਪਣੀ ਰਾਜਧਾਨੀ ਜਿਹੜੀ ਆ ਉਹ ਮੰਨਦੇ ਨੇ ਔਰ ਇੱਥੋਂ ਸੁਖਪਾਲ ਸਿੰਘ ਖਹਿਰਾ ਨੂੰ ਭਰਵਾਂ ਹੁੰਗਾਰਾ ਮਿਲਦਾ ਨਜ਼ਰ ਆ ਰਿਹਾ, ਕਿਉਂਕਿ ਭਗਵੰਤ ਮਾਨ ਦੇ ਕੁਝ ਸਾਥੀ ਰਹੇ ਲੋਕ ਵੀ ਜਿਹੜੇ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ ਨਿੱਤਰੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਈ ਸਾਹਿਬ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਸੰਤਦੀਪ ਸਿੰਘ ਸੰਧੂ ਜੀ।
ਅੱਛਾ, ਤੁਸੀਂ ਪਹਿਲਾਂ ਜਿਹੜੇ ਭਗਵੰਤ ਮਾਨ ਹੋਰਾਂ ਦੇ ਨਾਲ ਹੁੰਦੇ ਸੀ?
ਹਾਂਜੀ, ਪਹਿਲਾਂ Aam Aadmi Party ਵਿੱਚ ਹੁੰਦਾ ਸੀਗਾ ਜੀ, ਮੈਂ ਜ਼ਿਲ੍ਹਾ ਪ੍ਰਧਾਨ ਤੇ ਬਤੌਰ ਅਸਤੀਫਾ ਦਿੱਤਾ ਹੈਗਾ ਦੋ ਹਜ਼ਾਰ ਅਠਾਰਾਂ ਦੇ ਵਿੱਚ।
ਅੱਛਾ, ਤੇ ਹੁਣ ਤੁਸੀਂ ਸੁਖਪਾਲ ਸਿੰਘ ਖਹਿਰਾ ਦੀ?
ਹਾਂਜੀ। ਹਾਂਜੀ, ਖਹਿਰਾ ਸਾਹਿਬ ਦੇ ਨਾਲ ਹੈ ਜੀ, ਕਿਉਂਕਿ ਉਹ ਸੱਚ ਦੇ ਨਾਲ ਖੜਦੇ, ਹੱਕ ਦੇ ਸੱਚ ਨਾਲ ਖੜਦੇ, ਤਾਂ ਕਰਕੇ ਹੀ ਜਦੋਂ ਖਹਿਰਾ ਸਾਹਿਬ ਨੂੰ ਐਲਓਪੀ ਤੋਂ ਉਤਾਰਿਆ ਹੈਗਾ ਉਦੋਂ ਅਸਤੀਫਾ ਦੇ ਦਿੱਤਾ ਸੀ।
ਹੁਣ ਚੱਕਰ ਇਹ ਹੈ ਵੀ ਸਰਕਾਰ ਹੈ Aam Aadmi Party ਦੀ, ਮੁੱਖ ਮੰਤਰੀ ਭਗਵੰਤ ਮਾਨ ਨੇ, ਤੁਹਾਨੂੰ ਤਾਂ ਉਹਨਾਂ ਦੇ ਨਾਲ ਜਾਣਾ ਚਾਹੀਦਾ ਸੀ, ਤੁਸੀਂ ਸੁਖਪਾਲ ਸਿੰਘ ਖਹਿਰਾ ਦੇ ਨਾਲ ਆ ਗਏ।
ਨਹੀਂ ਜੀ, ਸੱਚ ਦਾ ਰਾਹ, ਜਿਹੜਾ ਸੱਚ ਦਾ ਰਾਹ ਸਾਨੂੰ ਜਿਹੜਾ ਚੰਗਾ ਲੱਗਿਆ ਅਸੀਂ ਉਹ ਚੂਜ਼ ਕੀਤਾ, ਤਾਂ ਕਰਕੇ ਖਹਿਰਾ ਸਾਹਿਬ ਦੇ ਨਾਲ ਹੈ ਜੀ।
ਅੰਕਲ ਜੀ, ਤੁਹਾਡਾ ਕੀ ਨਾਮ ਆ ਔਰ ਤੁਸੀਂ ਵੀ ਪਹਿਲਾਂ Aam Aadmi Party ਦੇ ਵਿੱਚ ਭਗਵੰਤ ਮਾਨ ਹੋਰਾਂ ਨਾਲ ਹੁੰਦੇ ਸੀ?
ਹਾਂਜੀ ਹਾਂਜੀ, ਮੈਂ ਵੀ Aam Aadmi Party 'ਚ ਪਹਿਲਾਂ ਸੀਗਾ ਜੀ, ਤੇ ਮੈਂ ਤਾਂ ਉਦੋਂ ਖਹਿੜਾ ਛੱਡਿਆ ਜੀ ਭਗਵੰਤ ਮਾਨ ਦਾ, ਜਦੋਂ ਬਰਗਾੜੀ ਇਹ ਦਾਰੂ ਪੀ ਕੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਸਟੇਜ ਤੇ ਚੜ੍ਹ ਗਏ ਸੀ, ਜਿੱਥੇ ਕਿ ਆਪਣੇ।
ਅੱਛਾ, ਉਹ ਗੱਲ ਬੜੀ ਉੱਡੀ ਸੀਗੀ ਕਿ ਭਗਵੰਤ ਮਾਨ ਜਿਹੜੇ ਆ ਉਹ ਬਰਗਾੜੀ ਦਾਰੂ ਪੀ ਕੇ ਚਲੇ ਗਏ ਸੀ, ਉਹ ਵਾਕਈ ਗੱਲ ਠੀਕ ਸੀ?
ਉਹ ਜਮਾਂ ਗੱਲ ਠੀਕ ਸੀ ਜੀ। ਉੱਥੇ ਸੁੱਚਾ ਸਿੰਘ ਛੋਟੇਪੁਰ ਜੀ ਨੇ ਮੈਨੂੰ ਤੇ ਸਾਡੇ ਜਿਹੜੇ ਅੱਜ ਦੇ ਐਮਐਲਏ ਗੁਰਦਿੱਤ ਸਿੰਘ ਸੇਖੋਂ ਤੇ ਮੇਰੇ ਨਾਲ ਵੀਰ ਖੜਾ ਸੰਕਦੀਪ, ਸਾਨੂੰ ਹਾਂਜੀ ਹਾਂਜੀ ਇਹ ਸਾਨੂੰ ਕਿਹਾ ਸੀ ਕਿ ਇਹਨੂੰ ਯਾਰ ਥੱਲੇ ਲੈ ਕੇ ਜਾਓ, ਤੇ ਅਸੀਂ ਥੱਲੇ ਵੀ ਲੈ ਗਏ ਸੀ।
ਭਾਈ।
ਸ਼ਾਇਦ ਲੋਕਾਂ ਨੂੰ ਨਾ ਪਤਾ ਲੱਗਦਾ, ਇੱਕ ਉੱਥੇ ਇੱਕ ਪਿੰਡ ਦਾ ਮੁੰਡਾ ਸੀ, ਉਹਨੇ ਰੌਲਾ ਪਾਤਾ ਕਿ ਦਾਰੂ ਪੀਤੀ ਹੈ, ਕਿਉਂਕਿ ਇਹਦੇ ਕੱਪੜਿਆਂ ਚੋਂ ਵੀ ਸਮੈਲ ਆਈ ਜਾਂਦੀ ਸੀ। ਇਸੇ ਕਰਕੇ ਛੋਟੇਪੁਰ ਸਾਹਿਬ ਨੇ ਕਿਹਾ ਸੀ ਕਿ ਯਾਰ ਇਹਨੂੰ ਥੱਲੇ ਲੈ ਜਾਓ, ਕਿ ਲੋਕਾਂ ਨੂੰ ਜੇ ਪਤਾ ਲੱਗ ਗਿਆ ਤੇ ਬਹੁਤ ਰੌਲਾ ਪਊਗਾ। ਤੇ ਉਹ ਵਾਕਿਆ ਗੱਲ ਸਹੀ ਸੀ ਵੀ ਇਹ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਇਹ ਦਾਰੂ ਪੀ ਕੇ ਚੜ੍ਹ ਗਏ ਸੀ। ਉਸ ਦਿਨ ਤੋਂ ਬਾਅਦ ਆਈ ਇਹਨਾਂ ਦਾ ਖਹਿੜਾ ਛੱਡਤਾ ਜੀ।
ਅੱਛਾ ਭਾਈ ਸਾਹਿਬ, ਤੁਸੀਂ ਵੀ ਨਾਲ ਸੀ ਜਦੋਂ ਇਹ ਗੱਲ ਹੋਈ ਹੈ?
ਹਾਂਜੀ,
ਅਸਲ 'ਚ ਕਹਾਣੀ ਕੀ ਹੋਈ ਸੀ, ਮਸਲਾ ਕਿਵੇਂ, ਪਤਾ ਕਿਵੇਂ ਲੱਗਿਆ, ਲੋਕਾਂ ਨੇ ਰੌਲਾ ਕਿਵੇਂ ਪਾਤਾ, ਫਿਰ ਤੁਹਾਨੂੰ ਕਿਵੇਂ ਕਿਹਾ ਵੀ ਲੈ ਕੇ ਜਾਓ, ਤੁਸੀਂ ਕੀ ਕੀਤਾ ਫਿਰ?
ਮੈਂ ਵੀ ਮੈਂ ਵੀ ਨਾਲ ਸੀਗਾ ਜੀ ਉਦੋਂ। ਜਿਹੜੇ ਸਾਡੇ ਮੌਜੂਦਾ ਐਮਐਲਏ ਹੈਗਾ ਫਰੀਦਕੋਟ ਦੇ ਗੁਰਦਿੱਤ ਸਿੰਘ ਸੇਖੋਂ, ਉਹ ਸੀ ਛੋਟੇਪੁਰ ਸਾਹਿਬ ਦੇ ਨੇੜੇ। ਛੋਟੇਪੁਰ ਸਾਹਿਬ ਨੇ ਉਹਨਾਂ ਨੂੰ ਬੁਲਾਇਆ, ਇਸ਼ਾਰਾ ਕੀਤਾ। ਛੋਟੇਪੁਰ ਸਾਹਿਬ ਦੇ ਕੋਲ ਜਦੋਂ ਕੋਲੇ ਗਏ, ਉਹਨਾਂ ਨੇ ਕੰਨ 'ਚ ਇਸ਼ਾਰਾ ਜਿਹੜੀ ਆਵਾਜ਼ ਦਿੱਤੀ ਇਹਨੂੰ ਕਿ ਬਈ ਇਹਦੇ ਪੈਗ ਪੁੱਗ ਲੱਗੇ ਹੋਏ ਆ, ਇਹਦੇ ਪਸੀਨੇ 'ਚੋਂ ਮੁਸ਼ਕ ਮਾਰੀ, ਇਹਨਾਂ ਨੂੰ ਲੈ ਜਾਓ ਥੱਲੇ।
ਅੱਛਾ, ਫਿਰ ਗੁਰਦਿੱਤ ਸਿੰਘ ਸੇਖੋਂ ਨੇ ਤੁਹਾਨੂੰ ਕਿਹਾ?
ਹਾਂ, ਜਦੋਂ ਵਾਪਸ ਲਈ ਜਾਂਦੇ ਸੀ ਉਹ ਨਹੀਂ, ਉਹ ਨਾਲ
ਨਾਲ ਸਾਡੇ
ਅੱਛਾ, ਤੁਸੀਂ ਤਿੰਨੇ ਹੀ ਸੀਗੇ।
ਕਲੈਕਟਿਵ ਟੀਮ, ਤਿੰਨ ਤਿੰਨ ਨਹੀਂ ਹੋਰ ਵੀ ਬੰਦੇ ਸੀਗੇ, ਪੰਜ ਛੇ ਬੰਦੇ ਹੋਰ ਵੀ ਸੀਗੇ, ਤੇ ਕਲੈਕਟਿਵ ਟੀਮ ਦੇ ਅਸੀਂ ਬਤੌਰ ਤੇ ਉਹਨੂੰ ਥੱਲੇ ਲੈ ਗਏ। ਉਦੋਂ ਬਾਅਦ ਇੱਕ ਪਿੰਡ ਦਾ ਮੁੰਡਾ ਸੀ, ਸਾਦਕ ਬਲਾਕ ਦੇ ਏਰੀਏ ਦਾ ਮੁੰਡਾ ਸੀਗਾ, ਉਹਨੇ ਵੇਖਿਆ, ਕਹਿੰਦਾ ਯਾਰ ਇਹਦੇ ਦਾਰੂ ਪੀਤੀ ਵੀ ਹੈ। ਉਹਨੇ ਸਭ ਤੋਂ ਪਹਿਲਾਂ ਰੌਲਾ ਪਾਇਆ। ਫਿਰ ਗੁਰਦਿੱਤ ਸਿੰਘ ਸੇਖੋਂ ਨੇ ਕਿਹਾ ਕਿ ਨਹੀਂ ਯਾਰ ਚਾਹ ਪੀਤੀ ਹੈ, ਚਾਹ ਡੁੱਲੀ ਐਂ ਕਰਕੇ ਪਸੀਨੇ ਦੇ ਵਿੱਚੋਂ ਵੀ ਐਲਕੋਹਲ ਦੀ ਸਮੈਲ ਆ ਰਹੀ ਸੀ।
ਅੱਛਾ, ਫਿਰ ਜਦੋਂ ਤੁਸੀਂ ਥੱਲੇ ਲੈ ਕੇ ਗਏ, ਫਿਰ ਕਿੱਥੇ ਛੱਡਿਆ ਭਗਵੰਤ ਮਾਨ ਹੋਰਾਂ ਨੂੰ?
ਹਾਂਜੀ, ਆ ਗੱਡੀ 'ਚ ਬਾਤ ਆ ਜੀ,
ਪੀਤੀ ਵਾਕਈ ਹੋਈ ਸੀ?
ਲੱਗਦਾ ਰਿਹਾ ਸੀ, ਮਹਿਸੂਸ ਹੋ ਰਿਹਾ ਸੀਗਾ ਜੀ।
ਪੀਤੀ ਸੀ, ਪੀਤੀ ਸੀ ਜੀ, ਪੀਤੀ ਸੀ। ਐਵੇਂ ਕਹੀਏ ਝੂਠ ਬੋਲਾਂ, ਪੀਤੀ ਸੀ ਐਵੇਂ। ਹੁਣ ਉਦੋਂ ਅਸੀਂ ਤਾਂ ਉਦੋਂ ਤਾਂ ਲੁਕਾਉਂਦੇ ਸੀ, ਠੀਕ ਹੈ ਜੀ, ਪੀਤੀ ਸੀ। ਛੋਟੇਪੁਰ ਸਾਹਿਬ ਤੋਂ ਪੁੱਛ ਲਿਓ ਗੱਲ ਵੀ ਪੀਤੀ ਸੀ। ਗੁਰਦਿੱਤ ਸਿੰਘ ਸੇਖੋਂ ਨੂੰ ਸਹੁੰ,
ਕਿਉਂਕਿ ਤੁਸੀਂ ਬੜੀ ਵੱਡੀਆਂ ਗੱਲਾਂ ਜਿਹੜੀਆਂ ਇਹ ਕਰ ਰਹੇ।
ਇਹ ਗੁਰਦਿੱਤ ਸਿੰਘ ਸੇਖੋਂ ਨੂੰ ਕੋਈ ਸਹੁੰ ਪਾ ਕੇ ਕਹਿ ਦੇਵੇ ਅੱਜ ਤਾਂ ਭਾਵੇਂ ਉਹਨਾਂ ਕੋਲ ਸਹੁੰ ਪਾ ਦੇ ਵੀ ਨਹੀਂ ਪੀਤੀ ਸੀ, ਇਹਨੇ ਪੀਤੀ ਹੈ। ਉਹ ਖੁਦ ਕੇਜਰੀਵਾਲ ਕੋਲੇ ਕਹਿੰਦਾ ਰਿਹਾ ਵੀ ਇਹਨੇ ਪੀਤੀ ਹੈ, ਕਿਉਂਕਿ ਇਹ ਕੇਜਰੀਵਾਲ ਗਰੁੱਪ ਦਾ ਸੀ, ਭਗਵੰਤ ਮਾਨ ਦੇ ਉਲਟ ਸੀ ਗੁਰਦਿੱਤ ਸਿੰਘ ਸੇਖੋਂ।
ਗੁਰਦਿੱਤ ਸਿੰਘ ਸੇਖੋਂ Aam Aadmi Party ਦੇ ਫਰੀਦਕੋਟ ਤੋਂ ਐਮਐਲਏ ਨੇ ਔਰ ਗੁਰਸਿੱਖ ਐਮਐਲਏ ਨੇ, ਤੇ ਫਿਰ ਤੁਹਾਨੂੰ ਲੱਗਦਾ ਕਿ ਉਹ ਹਾਮੀ ਭਰਨਗੇ ਇਸ ਤਰੀਕੇ ਦੇ ਨਾਲ?
ਹਾਂਜੀ, ਉਹਨੂੰ ਉਹ ਗੁਰੂ ਗ੍ਰੰਥ ਸਾਹਿਬ ਦੇ ਹੱਕ 'ਚ ਹਾਮੀ ਭਰੂਗਾ ਕਿ ਭਗਵੰਤ ਮਾਨ ਝੂਠ ਬੋਲੂਗਾ ਜੀ? ਉਹ ਬੋਲੇ ਸੱਚ ਵੀ ਕੀ ਸੀ
ਤੁਹਾਨੂੰ ਲੱਗਦਾ ਵੀ ਆਪਣੇ ਮੁੱਖ ਮੰਤਰੀ ਦੇ ਖਿਲਾਫ ਇਹ ਗੱਲ ਕਹਿਣਗੇ ਉਹ,
ਉਹਨੇ ਹੈ। ਮੈਂ ਤਾਂ ਕਹਿੰਦਾ ਵੀ ਜ਼ਰੂਰਤ ਹੈ ਨਹੀਂ, ਪਰ ਹਾਂ ਵੀ ਸਹੁੰ ਖਾ ਗਿਆ ਜੀ ਵੀ ਹਾਂ ਵੀ ਇਹ ਅਸੀਂ ਝੂਠ ਕਹਿੰਦੇ, ਜਿਹੜੀ ਮੈਂ ਗੱਲ ਕਰ ਰਿਹਾ ਇਹ ਗੱਲ ਝੂਠ ਹੈ ਵੀ ਉਹਨੇ ਨਹੀਂ ਤਾਰਿਆ ਜਾਂ ਅਸੀਂ ਨਾਲ ਨਹੀਂ ਤਾਰਿਆ ਉਹਦੇ ਰਲ ਕੇ ਕਿ ਗੁਰਦਿੱਤ ਸਿੰਘ ਸੇਖੋਂ ਝੂ ਸਹੁੰ ਪਾ ਦੇ।
ਯਾਨੀ ਸਹੁੰ ਖਾ ਕੇ ਕਹਿਣ? ਹੂੰ ਬਹੁਤ ਵੱਡੀਆਂ ਗੱਲਾਂ ਜਿਹੜੀਆਂ ਤੁਸੀਂ ਕਹਿ ਰਹੇ ਹੋ ਮੁੱਖ ਮੰਤਰੀ ਦੇ।
ਸਾਡੇ ਜਿਹੜੀ ਸੱਚਾਈ ਹੈ ਜੀ, ਅਸੀਂ ਤਾਂ ਸੱਚ ਕਹਿ ਰਹੇ ਹਾਂ, ਸੱਚ ਨਾ ਖੜੇ। ਕਿਸੇ ਟਾਈਮ ਅਸੀਂ ਮੁੱਖ ਮੰਤਰੀ ਦੀ ਬੱਲੇ ਬੱਲੇ ਵੀ ਕਰਦੇ ਹੁੰਦੇ ਸੀ।
ਹੁਣ ਕੀ ਹੁਣ ਕੀ ਆਸ ਹੈ ਤੁਹਾਨੂੰ? ਹੁਣ ਤੁਸੀਂ ਉਧਰੋਂ ਮਤਲਬ ਹੁਣ ਸੁਖਪਾਲ ਸਿੰਘ ਖਹਿਰਾ ਹੋਰਾਂ ਦੀ ਸਪੋਰਟ ਜਿਹੜੀ ਆ ਉਹ ਕਰ ਰਹੇ ਆ, ਹੁਣ ਤੁਹਾਨੂੰ ਕੀ ਆਸ ਹੈ? ਕਿਉਂਕਿ ਤੁਹਾਨੂੰ ਚਾਹੀਦਾ ਤਾਂ ਮੁੱਖ ਮੰਤਰੀ, ਕਿਉਂਕਿ ਅੱਜ ਕੱਲ੍ਹ ਆਪਾਂ ਜੋ ਦੌਰ ਦੇਖ ਰਹੇ ਆ, ਚਾਹੇ ਲੀਡਰਾਂ ਦਾ ਚਾਹੇ ਲੋਕਾਂ ਦਾ, ਉਹ ਜਿਹੜੇ ਉਸ ਤਾਕਤ ਦੇ ਨਾਲ ਖੜਦੇ ਆ। ਉਹ ਜਿਵੇਂ ਹੁਣ ਸਰਕਾਰ ਆ Aam Aadmi Party ਦੀ, ਭਗਵੰਤ ਮਾਨ ਦੀ, ਬਹੁਤੇ ਲੋਕ ਉਧਰ ਵੀ ਅੱਜ ਜਿਹੜੇ ਖੜੇ ਆ, ਪਰ ਤੁਸੀਂ ਸੁਖਪਾਲ ਸਿੰਘ ਖਹਿਰਾ ਹੋਰਾਂ ਦਾ ਸਾਥ ਦੇ ਰਹੇ।
ਬਾਈ ਜੀ, ਮੇਰਾ ਖੁਦ ਦਾ ਪਿਛੋਕੜ ਵੇਖ ਲਓ, ਮੈਂ ਕੋਆਪਰੇਟਿਵ ਬੈਂਕ ਦੇ ਡਾਇਰੈਕਟਰ ਦੀ ਚੋਣ ਲੜਿਆ ਜੀ, ਅਦਰ ਜ਼ੋਨ ਸੀ ਜੋ ਫਰੀਦਕੋਟ ਦਾ ਪੁਰਾਣਾ ਜ਼ਿਲ੍ਹਾ ਇੱਕ ਸੀ, ਠੀਕ ਹੈ ਜੀ। ਉਹਨਾਂ ਸਮਿਆਂ ਦੇ ਵਿੱਚ ਫਰੀਦਕੋਟ ਮੋਗਾ ਇੱਕ ਜ਼ਿਲ੍ਹਾ ਸੀ, ਐਡੀ ਮੈਂ ਚੋਣ ਜਿੱਤਿਆ। ਮੈਂ ਮੈਂ ਤਾਂ ਰਿਹਾ ਹੀ ਸ਼ੁਰੂ ਤੋਂ ਹੀ ਅੱਛਾ ਕਿ ਜਿਹੜਾ ਸੱਚ ਦੇ ਮਗਰ ਖੜੂਗਾ ਉਹਦੇ ਨਾਲ ਖੜਨਾ। ਸ਼ੁਰੂ ਤੋਂ ਮੇਰਾ ਪਿਛੋਕੜ ਵੇਖ ਲਓ, ਮੈਂ ਸੱਚ ਨਾਲ ਖੜਿਆ। ਮੈਨੂੰ ਸੁਖਬੀਰ ਹੈਗੇ ਬਾਦਲ ਇਹ ਕਹਿੰਦਾ ਸੀ ਚੱਕ ਦੇ ਫੱਟੇ, ਤੇ ਮੈਂ ਉਹਨੂੰ ਜਵਾਬ ਦਿੱਤਾ ਸੀ, ਮੈਂ ਕਿਹਾ ਮੈਂ ਇਹ ਕੰਮ ਨਹੀਂ ਕਰਨਾ, ਤੇ ਅਗਰ ਭੁੱਖਾ ਮਰੇਂਗਾ ਮੈਂ ਭੁੱਖਾ ਮਰਨਾ ਮਨਜ਼ੂਰ।
ਕੀ ਕਹਿੰਦੇ ਸੀ ਉਹ?
ਵੀ ਚੱਕ ਦੇ ਫੱਟੇ ਦਾ ਮਤਲਬ ਕੀ ਆ? ਸੀਐਮ ਹੁੰਦੇ ਮੈਨੂੰ ਇੰਨੀਆਂ ਪਾਵਰਾਂ ਦਿੱਤੀਆਂ ਹੋਈਆਂ ਸੀ ਵੀ ਚੱਕ ਦੇ ਫੱਟੇ ਵੀ ਹਾਂ, ਪਰ ਮੈਂ ਕਿਹਾ ਇਹ ਜਿਹਾ ਕੰਮ ਨਹੀਂ ਕਰਨਾ, ਨਹੀਂ ਨਾ ਕੀਤਾ।
ਅੱਛਾ ਅੱਛਾ ਅੱਛਾ, ਤੁਸੀਂ ਓਕੇ।
ਜਿਹੜਾ ਬੰਦਾ ਸੱਚ ਨਾਲ ਖੜਾ ਅੱਜ ਸੱਚ ਨਾਲ ਖੜੇ ਜੀ।
ਕੀ ਲੱਗਦਾ ਬਾਈ ਸੰਗਰੂਰ ਤੋਂ ਹੁਣ
ਸੰਗਰੂਰ ਤੇ ਜਿੱਤਾਂਗੇ ਜੀ, ਬਹੁਤ ਵੱਡੀ ਮਾਰਜਨ ਨਾਲ ਜਿੱਤਾਂਗੇ, ਬਹੁਤ ਵੱਡਾ।
ਹੁਣ ਸੁਖਪਾਲ ਸਿੰਘ ਖਹਿਰਾ
ਹਾਂਜੀ, ਜਿਹੜੇ ਸੰਗਰੂਰ ਜਿਹੜੇ ਸੰਗਰੂਰ ਵਾਲੇ ਆ, ਉਹ ਬਾਗੀ ਬੰਦਾ ਜਿਹੜਾ ਹੈਗਾ ਉਹਦੇ ਨਾਲ ਖੜਦੇ ਹੀ ਖੜਦੇ ਆ ਸੰਗਰੂਰ ਵਾਲੇ।
ਸੁਖਪਾਲ ਸਿੰਘ ਖਹਿਰਾ ਜਿੱਤੂਗਾ, ਸੱਚ ਦਾ ਬੰਦਾ ਜਿੱਤੂ ਜਿੱਤੂਗਾ ਜੀ।
ਸਰਕਾਰ ਦੇ ਖਿਲਾਫ ਬਾਤ।
ਸਰਕਾਰ ਦੇ ਖਿਲਾਫ ਜਾਣਾ, ਜਿਹੜਾ ਬੰਦਾ ਸਰਕਾਰ ਨੂੰ ਝੁਕਾਉਣ ਦੇ ਵਿੱਚ ਹੁੰਦਾ ਕਾਮਯਾਬ, ਉਹਦੇ ਨਾਲ ਖੜਦੇ ਆ ਇੱਕ ਸੌ ਦਸ ਪਰਸੈਂਟ।
ਸੰਗਰੂਰ ਏਰੀਆ ਇਹ ਹੈ ਜੀ, ਉਹ ਸੱਚ ਨੂੰ ਸਾਥ ਦਿੱਤਾ ਨਹੀਂ
ਸੱਚ ਨੂੰ ਸਾਥ,
ਚਲੋ,
ਸੰਗਰੂਰ ਏਰੀਆ ਨੇ ਅੱਜ ਤੱਕ, ਜਿਹੜਾ ਸੱਚ ਦਾ ਸੁ- ਸੁਖਪਾਲ ਸਿੰਘ ਖਹਿਰਾ ਸੱਚ ਦੇ ਰਾਹ ਤੇ ਖੜਾ ਜੀ।
ਕੁਰਸੀਆਂ ਨੂੰ ਲੱਤਾਂ ਮਾਰੀਆਂ।
ਕਿਸੇ ਟਾਈਮ ਭਗਵੰਤ ਮਾਨ ਨੂੰ ਵੀ ਇਸੇ ਆਸ ਦੇ ਨਾਲ ਲੋਕਾਂ ਨੇ ਜਿਤਾਇਆ।
ਇਸੇ ਹਾਲ ਇਸੇ ਆਸ ਨਾਲ ਜਿੱਤਿਆ, ਜਦ ਕਿ ਉਹ ਖਰਾ ਨਹੀਂ ਉਤਰਿਆ। ਤੇ ਜੇ ਇੰਨੀ ਗਾਰੰਟੀ ਦਿੰਦੇ ਸੁਖਪਾਲ ਸਿੰਘ ਖਹਿਰਾ ਖਰਾ ਉਤਰੂਗਾ, ਅੱਜ ਜਿਹੜੇ ਸੰਗਰੂਰ ਹਲਕੇ ਦੇ ਲੋਕਾਂ ਨੂੰ ਅਹ, ਇੱਕ ਵਾਰੀ ਸੁਖਪਾਲ ਸਿੰਘ ਖਹਿਰਾ ਨੂੰ ਵਰਤ ਕੇ ਵੇਖਣਾ ਚਾਹੀਦਾ, ਹੋ ਸਕਦਾ ਨਤੀਜੇ ਸਾਹਮਣੇ ਆਉਣਗੇ।
ਚਲੋ, ਤਾਂ ਇਹ ਸਨ ਉਹ ਲੋਕ ਜਿਹੜੇ ਪਹਿਲਾਂ ਭਗਵੰਤ ਮਾਨ ਦਾ ਸਾਥ ਦਿੰਦੇ ਰਹੇ ਤੇ ਅੱਜ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ ਨਿੱਤਰੇ ਨੇ ਔਰ ਬਹੁਤ ਵੱਡੀ ਜਿਹੜੀ ਗੱਲ ਇਹ ਕਹੀ ਹੈ ਕਿ ਭਗਵੰਤ ਮਾਨ ਹੋਰਾਂ ਨੇ ਬਰਗਾੜੀ ਦੇ ਵਿੱਚ ਜਿਹੜੀ ਆ ਉਹ ਦਾਰੂ ਪੀਤੀ ਸੀ, ਕਿਉਂਕਿ ਬਹੁਤ ਤਰੀਕੇ ਦੇ ਇਲਜ਼ਾਮ ਲੱਗਦੇ ਰਹੇ ਆ ਪਰ ਕੋਈ ਸਬੂਤ ਜਿਹੜਾ ਸਾਹਮਣੇ ਨਹੀਂ ਸੀ ਆਇਆ, ਪਰ ਇਹ ਆਪਣੇ ਆਪ ਨੂੰ ਚਸ਼ਮਦੀਦ ਗਵਾਹ ਜਿਹੜਾ ਦੱਸ ਰਹੇ ਨੇ ਔਰ ਨਾਲ ਹੀ ਨਾਲ ਕਹਿ ਰਹੇ ਨੇ ਕਿ ਫਰੀਦਕੋਟ ਤੋਂ ਗੁਰਸਿੱਖ ਐਮਐਲਏ ਗੁਰਦਿੱਤ ਸਿੰਘ ਸੇਖੋਂ ਵੀ ਸਾਡੇ ਨਾਲ ਸੀ ਭਗਵੰਤ ਮਾਨ ਨੂੰ ਗੱਡੀ ਤੱਕ ਛੱਡਣ ਦੇ ਕਰਕੇ, ਔਰ ਉਹ ਸਹੁੰ ਖਾ ਕੇ ਕਹਿ ਦੇਣ ਕਿ ਭਗਵੰਤ ਮਾਨ ਨੇ ਉਸ ਦਿਨ ਦਾਰੂ ਜਿਹੜੀ ਆ ਉਹ ਨਹੀਂ ਸੀ ਪੀਤੀ। ਕੈਮਰਾਮੈਨ ਗੁਰਵੀਰ ਦੇ ਨਾਲ ਸੁਖਵਿੰਦਰ ਸਿੱਧੂ, Rozana Lok Naad Tv, ਸੰਗਰੂਰ।